ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਆ ਤੁਹਾਡਾ Akashdeep dairy farm YouTube channel ਤੇ Facebook page ਤੇ ਜੀ। ਅੱਜ ਆਪਾਂ ਖੜੇ ਆ ਜੀ ਪੰਜਾਬ ਬਾਂਸ ਹਾਊਸ। ਅੱਜ ਇੱਥੇ ਤੁਹਾਨੂੰ ਬਹੁਤ ਵਧੀਆ ਬਾਂਸ ਦੇ ਦੇਖੋ ਬਣੇ ਹੋਏ ਸਾਰੇ ਤੇ ਬੈਂਤ ਦੀਆਂ ਚੀਜ਼ਾਂ ਬਣੀਆਂ ਦਿਖਾਵਾਂਗੇ ਤੇ ਬਾਈ ਨੂੰ ਮਿਲਦੇ ਆ ਜੀ ਅੰਦਰ। ਆਜੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ, ਵਧੀਆ ਵਧੀਆ ਵੀਰੇ।
ਹੋ ਠੀਕ ਹੋ?
ਹਾਂਜੀ
ਤੁਸੀਂ ਨਾ ਅਸੀਂ ਸਾਨੂੰ ਦੇਖ ਕੇ ਤੁਹਾਡਾ ਸਿਸਟਮ ਸਮਾਨ ਸਾਨੂੰ ਵਧੀਆ ਲੱਗਿਆ, ਇਹ ਦੇਖਣਾ, ਇਹਦੇ ਬਾਰੇ ਸਾਨੂੰ ਤੁਸੀਂ ਵਿਸਥਾਰ ਨਾਲ ਦੱਸੋ।
ਹਾਂਜੀ।
ਤੇ ਜਿਹੜਾ ਅੱਜ ਕੱਲ ਆਹ ਬਣਾਇਆ, ਇਹਦੀ ਕੀ ਕੀਮਤ ਹੈ, ਇਹਦੇ ਕੀ ਫਾਇਦੇ ਨੇ ਏਸੀ ਰੂਮ ਦੇ?
ਇਹ ਜੀ ਫੁੱਲੀ ਏਸੀ ਰੂਮ ਹੈ।
ਹਾਂਜੀ
ਇਹ 10 ਬਾਈ 10 ਦਾ ਸਾਈਜ਼ ਆਪਾਂ ਬਣਾਉਨੇ ਆ, ਮਤਲਬ ਕਿ ਇਹਦਾ ਲੋਹੇ ਦਾ ਸਟਰਕਚਰ ਬਣਾਉਨੇ ਆ ਪਹਿਲਾਂ, ਦੋਨੋਂ ਸਾਈਡ ਬਾਂਸ ਨਾਲ ਕਵਰ ਕਰਕੇ ਦੇਵਾਂਗੇ, ਵਿਚਕਾਰ ਇਹਦੇ ਆਪਾਂ ਇਨਸੂਲੇਸ਼ਨ ਪਾਉਨੇ ਆ ਜਿਹੜੀ ਕਿ ਹੀਟ ਪ੍ਰੂਫ ਹੁੰਦੀ ਆ ਔਰ ਵਾਟਰ ਪ੍ਰੂਫ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਜੀ
ਇਹਦੀ ਲੀਕੇਜ ਦੀ ਆਪਣੀ ਗਾਰੰਟੀ ਆ ਔਰ ਇਹਦੇ ਉੱਡਣ ਭੱਜਣ ਦੀ ਆਪਣੀ ਗਾਰੰਟੀ ਆ।
ਠੀਕ ਹੈ ਜੀ।
ਪੂਰੀ ਤਰ੍ਹਾਂ ਸੀਲ ਕਰਕੇ ਦੇਵਾਂਗੇ। ਜੇ ਤੁਸੀਂ ਏਸੀ ਨਹੀਂ ਵੀ ਲਾਉਣਾ, ਕੱਲੇ ਕੂਲਰ ਦੇ ਨਾਲ ਵੀ ਤੁਹਾਨੂੰ ਇਹ ਮਤਲਬ ਕਿ ਠੰਡਾ ਮਹਿਸੂਸ ਕਰਵਾਊਗੀ।
ਠੀਕ ਹੈ ਜੀ।
ਹਾਂਜੀ, ਤੇ ਆਪਣੇ ਕੋਲੇ ਇਹ ਏਸੀ ਰੂਮ ਹੈ, ਇਸ ਤੋਂ ਇਲਾਵਾ ਆਪਣੇ ਕੋਲੇ ਓਪਨ ਹੱਟ ਵੀ ਬਣਦੀ ਹੈ।
ਇਹ ਆਪਾਂ ਵਿੱਚੋਂ ਦੇਖ ਲਈ ਜੀ ਮਾੜਾ ਜਿਹਾ।
ਹਾਂਜੀ ਹਾਂਜੀ, ਦੇਖੋ।
ਇਹ ਇਹੋ ਜਿਹੀ ਛੱਤ ਹੈ ਜੀ, ਆ ਛੱਤ ਜ਼ਰੂਰ ਦਿਖਾ ਦਿਓ ਕੈਮਰਾਮੈਨ ਸਾਹਿਬ।
ਹਾਂਜੀ, ਛੱਤ ਜੀ।
ਆ ਦੇਖੋ, ਇਹ ਚੂਨ ਦਾ ਤਾਂ ਕੋਈ ਬਿਲਕੁਲ।
ਇਹਦਾ ਕੰਮ ਖਤਮ ਹੀ ਨਹੀਂ ਚਾਹੁੰਦਾ। ਇਹ ਵੈਸੇ ਆਪਾਂ ਟੈਂਪਰੇਰੀ ਲਾਇਆ ਹੋਇਆ, ਜਦੋਂ ਮਤਲਬ ਕਿ ਕਿਸੇ ਜਗ੍ਹਾ ਤੇ ਇੰਸਟਾਲ ਕਰਨ ਜਾਂਦੇ ਆ ਇਹ ਪੂਰੀ ਤਰ੍ਹਾਂ ਸੀਲ ਹੋ ਜਾਂਦਾ।
ਹਾਂਜੀ ਠੀਕ ਹੈ ਜੀ। ਤੇ
ਮਤਲਬ ਇਹਦੇ ਉੱਡਣ ਭੱਜਣ ਦੀ ਆਪਣੀ ਗਾਰੰਟੀ ਹੈ ਔਰ ਲੀਕੇਜ ਦੀ ਲਾਈਫ ਟਾਈਮ ਦੀ ਗਾਰੰਟੀ ਹੈ। ਜੇ ਕਿਤੇ ਵੀ ਕੋਈ ਦਿੱਕਤ ਆਉਂਦੀ ਹੈ, ਆਪਾਂ ਆਪ ਜਾ ਕੇ ਕੰਮ ਕਰਕੇ ਆਵਾਂਗੇ ਫ੍ਰੀ ਚ।
ਇਹਦੀ ਕੀਮਤ ਦੱਸੋ ਕਿੰਨੀ ਕੁ ਹੋਊਗੀ?
ਇਹਦੀ ਕੀਮਤ ਐਸੇ ਵੈਸੇ ਤਾਂ ਨਾ ਜੀ, ਇਹਦੀ ਕੀਮਤ ਹੈ ਜਿਹੜੀ ਸਮੇਂ ਦੇ ਹਿਸਾਬ ਨਾਲ ਘਟਦੀ ਵੱਧਦੀ ਰਹਿੰਦੀ ਆ, ਕਿਉਂਕਿ ਜਿਹੜਾ ਵੀ ਮਟੀਰੀਅਲ ਹੈ ਮਹਿੰਗਾ ਸਸਤਾ ਹੁੰਦਾ ਰਹਿੰਦਾ। ਅੱਜ ਦੇ ਟਾਈਮ ਦੀ ਇਹਦੀ ਕੀਮਤ 10 ਬਾਈ 10 ਦਾ ਸਾਈਜ਼ 75,000 ਰੁਪਏ ਦੀ ਹੈ।
70,000 ਦਾ।
ਹਾਂਜੀ। ਅੱਗੇ ਆਪਣੇ ਕੋਲੇ ਫਰਨੀਚਰ ਹੈ ਜੀ, ਤੇ ਇੱਧਰ ਫਰਨੀਚਰ ਲੱਗਿਆ ਹੋਇਆ ਆ, ਆਪਣਾ ਹੈਂਡਕ੍ਰਾਫਟ ਪਿਆ, ਘਰੇ ਘਰੇਲੂ ਵਰਤਣ ਵਾਲਾ ਸਮਾਨ ਆ।
ਆਹ ਦਿਖਾ ਦਿਓ ਜੀ ਮਾੜਾ ਜਿਹਾ।
ਇਹ ਜਿੰਨਾ ਵੀ ਫਰਨੀਚਰ ਹੈ ਆਪਣਾ ਸਾਰਾ ਆਊਟਡੋਰ ਹੈ ਜੀ।
ਹਾਂਜੀ
ਇਹਨੂੰ ਧੁੱਪੇ ਮੀਂਹ ਹਨੇਰੀ 'ਚ ਜਿੱਥੇ ਮਰਜ਼ੀ ਪਿਆ ਰਵੇ, ਖਰਾਬ ਨਹੀਂ ਹੋਊਗਾ। ਜੇ ਆਪਾਂ ਇਹਦੀ ਲਾਈਫ ਦੀ ਗੱਲ ਕਰਦੇ ਆ, 18 ਤੋਂ 20 ਸਾਲ ਦੀ ਲਾਈਫ ਹੈ। ਕੁਛ ਕੁ ਫੋਨ ਸਾਡੇ ਕੋਲੇ ਇਦਾਂ ਦੇ ਵੀ ਆਉਂਦੇ ਆ ਜਿਨ੍ਹਾਂ ਨੂੰ 35 35 40 40 ਸਾਲ ਹੋ ਗਏ ਇਹ ਸਮਾਨ ਵਰਤਦਿਆਂ ਨੂੰ, ਤੇ ਉਹ ਅੱਜ ਵੀ ਐਜ਼ it is ਉਵੇਂ ਪਿਆ ਹੈਗਾ ਜਿਵੇਂ ਉਹਨਾਂ ਨੇ ਖਰੀਦਿਆ ਸੀ।
ਜੀ ਜੀ।
ਇੱਧਰ ਆਹ ਮਾਲ ਪਿਆ ਜਿਹੜਾ ਇਹ ਪਾਲਿਸ਼ ਕੀਤਾ ਹੋਇਆ, ਇਹਦੀ ਜਿਹੜੀ ਸ਼ਾਈਨਿੰਗ ਹੈ ਸੇਮ ਇਦਾਂ ਹੀ ਸ਼ਾਈਨਿੰਗ ਰਹੂਗੀ ਜਿੰਨਾ ਟਾਈਮ ਆਪਾਂ ਮਰਜ਼ੀ ਰੱਖ ਲਈਏ ਇਹਨੂੰ। ਇਹ ਜੇ ਇਨਡੋਰ ਰੱਖਣਾ, ਇਨਡੋਰ ਤਾਂ ਇਹ ਨਹੀਂ ਕਿਤੇ ਜਾਣਾ ਹੀ ਕੋਈ ਨਹੀਂ। ਆਪਣੇ ਕੋਲੇ ਚੇਅਰਾਂ ਦੇ ਡਿਜ਼ਾਈਨ ਹੈ ਜਿਹੜੇ ਇਹ ਮਿਲ ਜਾਣਗੇ 10 ਤੋਂ 12 ਡਿਜ਼ਾਈਨ।
ਬਾਕੀ ਜੇ ਤੁਹਾਡੇ ਫੋਨ 'ਚ ਕੋਈ ਫੋਟੋ ਹੈਗੀ ਆ, ਜਿੱਦਾਂ ਡਿਜ਼ਾਈਨ ਤੁਸੀਂ ਕਸਟਮਾਈਜ਼ ਕਰਵਾਉਣਾ, ਉਹ ਵੀ ਕਰਵਾ ਸਕਦੇ ਆ ਆਪਣੇ ਕੋਲੇ। ਉਹ ਵੀ ਸਾਰਾ ਇਹ ਬੈਠਣ ਵਾਲੇ ਮੂਹਰੇ ਆ ਗਏ ਜੀ। ਇੱਧਰ ਆਹ ਸੋਫਾ ਸੈੱਟ ਆ ਗਏ। ਉਹ ਜਿਹੜੇ ਉਹ ਵਾਲਾ ਸੋਫਾ ਸੈੱਟ ਆ, ਉਹ ਸਭ ਤੋਂ ਜ਼ਿਆਦਾ ਡਿਮਾਂਡ 'ਚ ਅੱਜ ਦੇ ਟਾਈਮ 'ਚ, ਪਰ ਮਾਰਕੀਟ 'ਚ ਉਹਦੀਆਂ ਕਾਪੀਆਂ ਬਹੁਤ ਵਿਕ ਰਹੀਆਂ।
ਜੀ
ਆਪਣੇ ਕੋਲੇ ਨਾ ਤਿੰਨੇ ਕੁਆਲਿਟੀ ਦਾ ਸੋਫਾ ਮਿਲਦਾ ਉਹ।
ਜੀ।
ਆਪਣੇ ਕੋਲੇ ਅੱਪਰ ਵੀ ਮਿਲਦਾ, ਲੋਅਰ ਵੀ ਮਿਲਦਾ ਔਰ ਮੀਡੀਅਮ ਵੀ ਮਿਲਦਾ। ਤੇ ਇੱਧਰ ਆਪਣਾ ਕੰਮ ਚੱਲ ਰਿਹਾ। ਜਿੱਦਾਂ ਸ਼ੈੱਡ ਵਗੈਰਾ ਪਾਉਂਦੇ ਆ ਆਪਾਂ ਗਾਵਾਂ ਮੱਝਾਂ ਵਾਸਤੇ, ਜਿਵੇਂ ਆਹ ਪਾਇਆ ਹੋਇਆ, ਉਧਰ ਸ਼ੈੱਡ ਪਾਇਆ ਹੋਇਆ, ਇਹ ਆਪਾਂ ਲੇਬਰ ਵਿਦ ਮਟੀਰੀਅਲ ਕਰ ਲੈਂਦੇ ਹੁੰਦੇ ਆ। ਤੇ
ਹਾਂ ਵੀ ਦੋਸਤੋ, ਜਿਵੇਂ ਅੱਜ ਕੱਲ ਨਾ ਗਰਮੀਆਂ ਦਾ ਮੌਸਮ ਆ ਗਿਆ, ਸਰਦੀਆਂ ਲੰਘ ਕੇ ਗਈਆਂ ਨੇ, ਜਿਹਨੇ ਆਰਾਮ ਦਾ ਸ਼ੈੱਡ ਪਾਉਣਾ ਆਰਾਮਦਾਇਕ ਪਸ਼ੂ ਨੂੰ ਠੰਡ ਵਾਸਤੇ, ਤਾਂ ਇਦਾਂ ਆਪਾਂ ਪਾ ਸਕਦੇ ਹਾਂ। ਇਹਨਾਂ ਦੀ ਡੈਮੋ ਕੀਤੀ ਹੋਈ ਹੈ, ਡੈਮੋ ਹੈ ਜੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਇਹ ਡੈਮੋ ਆ ਜੀ।
ਤੇ ਇਹ ਆਪਣਾ ਘਰੇ ਜਾ ਕੇ ਅਗਲੇ ਦੇ ਪਾਉਣਗੇ, ਮਟੀਰੀਅਲ ਇਹਨਾਂ ਦਾ ਹੋਊਗਾ। ਇਹਨਾਂ ਨਾਲ ਕੰਟੈਕਟ ਨੰਬਰ ਤੁਸੀਂ ਕਰ ਸਕਦੇ ਹੋ, ਨੰਬਰ ਤੁਹਾਨੂੰ ਦੇ ਦਾਂਗੇ।
ਹਾਂਜੀ,
ਚੂਨ ਚਾਂ ਦੀ ਤਾਂ ਕਹਿੰਦੇ ਗਾਰੰਟੀ ਆ ਸਾਡੀ।
ਚੋਣ ਚਾਣ ਦੀ ਗਾਰੰਟੀ ਹੈ ਵੀਰੇ ਆਪਣੀ। ਹਾਂ, ਹਰ ਇੱਕ ਚੀਜ਼ ਦੀ ਗਾਰੰਟੀ ਹੋਊਗੀ।
ਤੇ ਇਹਦੀ ਲਾਈਫ ਟਾਈਮ ਕਿੰਨੀ ਦੱਸੀ ਤੁਸੀਂ ਜੇ ਸ਼ੈੱਡ ਪਾਊ ਬੰਦਾ ਬਾਂਸ ਵਾਲਾ?
ਇਹਦੀ ਲਾਈਫ ਇਹ ਬਈ ਜੇ ਆਪਾਂ ਸ਼ੈੱਡ ਬਾਂਸ ਵਾਲਾ ਪਾਉਣੇ ਆ, ਗਾਡਰ ਵਗੈਰਾ ਪਾਏ ਹੋਏ ਆ, 25 ਤੋਂ 30 ਸਾਲ ਕਿਸੇ ਪਾਸੇ ਨਹੀਂ ਜਾਂਦਾ। ਵੈਸੇ ਤਾਂ 50 ਸਾਲ ਵੀ ਨਹੀਂ ਕਿਸੇ ਪਾਸੇ ਜਾਂਦਾ। ਜੇ ਇਹੋ ਜਿਹਾ ਕੰਮ ਆਪਣਾ 20 ਸਾਲ ਕੱਟ ਜੇ ਤਾਂ ਬਹੁਤ ਹੁੰਦਾ। ਤੇ ਇੱਧਰ ਆਪਣਾ ਇਹ ਕੰਮ ਚੱਲ ਰਿਹਾ। ਇਹ ਮਤਲਬ ਕਿ ਜਿੱਦਾਂ ਇਹ ਆਪਾਂ ਰੂਮ ਬਣਾਉਣੇ ਆ, ਇਹ ਸਾਰਾ ਮਟੀਰੀਅਲ ਉਹਦਾ ਤਿਆਰ ਹੋ ਰਿਹਾ।
ਬੜੇ ਤਰੀਕੇ ਨਾਲ ਮੇਖ ਲੱਗ ਰਹੀ ਹੈ।
ਹਾਂਜੀ ਹਾਂ, ਇਹ ਪ੍ਰੈਸ਼ਰ ਗਨ ਦੀ ਮੇਖ ਲੱਗਦੀ ਆ। ਕੱਲੀ ਕੱਲੀ ਪੱਥਰ ਨੂੰ ਮਸ਼ੀਨ ਤੇ ਰੰਦ ਕੇ ਫੇਰ ਮੇਖਣ ਲੱਗਦੀ ਹੈ। ਪੂਰਾ ਸਾਫ ਸਫਾਈ ਵਾਲਾ ਕੰਮ ਹੁੰਦਾ।
ਹਾਂਜੀ ਦੋਸਤੋ, ਹੁਣ ਗਰਮੀਆਂ ਦਾ ਮੌਸਮ ਆ ਗਿਆ ਤੇ ਜਿਹੜੀਆਂ ਆਪਣੀਆਂ ਸੀਮੈਂਟਡ ਚਾਦਰਾਂ ਹੁੰਦੀਆਂ ਨੇ ਉਹ ਜ਼ਿਆਦਾ ਤਪਦੀਆਂ ਨੇ। ਇਹ ਜਿਹੜਾ ਬਾਂਸ ਹੈ ਨਾਲੇ ਉਹਨਾਂ ਨੂੰ ਸਸਤਾ ਪੈਂਦਾ ਤੇ ਲਾਈਫ ਟਾਈਮ ਵੀ ਜ਼ਿਆਦਾ। ਤੇ ਆਹ ਦੇਖੋ, ਇਦਾਂ ਦੀ ਛੱਤ ਪੈਂਦੀ ਹੈ ਸ਼ੈੱਡ ਦੀ, ਇਹ ਡੈਮੋ ਕੀਤੀ ਹੋਈ ਹੈ ਇਹਨਾਂ ਦੀ ਬਾਈਆਂ ਦੀ।
ਹਾਂਜੀ ਹਾਂਜੀ,
ਤੇ ਉਹਦੇ ਬਾਰੇ ਤੁਸੀਂ ਦੱਸੋ ਜੀ, ਉਹ ਸ਼ੈੱਡ ਬਾਰੇ।
ਇਹ ਆਪਣੇ ਕੋਲੇ ਜੀ ਡੈਮੋ ਲਾਈ ਹੋਈ ਹੈ। ਇੱਕ ਤਾਂ ਆਹ ਡਿਜ਼ਾਈਨ ਬਣਦਾ, ਇੱਕ ਡਿਜ਼ਾਈਨ ਇਦੋਂ ਅੱਗੇ ਆ, ਉਹ ਥੋੜਾ ਸਸਤਾ ਹੈ, ਸਿੰਪਲ ਸ਼ੈੱਡ ਹੈ।
ਹਾਂਜੀ,
ਇਹ ਸਾਫ ਸਫਾਈ ਵਾਲਾ ਹੁੰਦਾ ਜੀ।
ਆਹ ਵੀ ਦਿਖਾ ਦਿਓ ਜੀ ਫਿਰ ਜਿਹੜਾ ਸਸਤਾ ਹੈਗਾ।
ਹਾਂਜੀ, ਇਹ ਵਾਲਾ ਸਸਤਾ ਹੈ ਜੀ ਇਹ।
ਹਾਂਜੀ, ਉਹ ਵਾਲਾ।
ਹਾਂਜੀ ਹਾਂ, ਇਹ ਆਪਾਂ ਨੇ ਤੋਂ ਕੱਲਾ ਕਿਸੇ ਨੇ ਮਟੀਰੀਅਲ ਲੈਣਾ, ਮਟੀਰੀਅਲ ਵੀ ਮਿਲ ਜੂਗਾ ਸਾਡੇ ਨਾਲ, ਮਟੀਰੀਅਲ ਵਿਦ ਲੇਬਰ ਕਰਨਾ ਉਹ ਵੀ ਹੋ ਜੂਗਾ ਜੀ।
ਠੀਕ ਹੈ ਜੀ।
ਇਹਦਾ ਵੱਖਰਾ ਵੱਖਰਾ ਰੇਟ ਹੈ। ਜਿਹੜੇ ਆਹ ਛੱਤ ਪਾਈ ਹੋਈ ਆਪਾਂ ਨੇ, ਇਹ ਸਾਫ ਸਫਾਈ ਚ ਹੈ, ਇਹ ਸਿੰਪਲ ਹੈ।
ਹੂੰ
ਮਟੀਰੀਅਲ ਸੇਮ ਹੋਊਗਾ, ਬਸ ਇਹਦੀ ਡਿਜ਼ਾਈਨਿੰਗ ਦਾ ਫਰਕ ਹੈ।
ਜੀ,
ਠੰਡਾ ਇਹਨੇ ਵੀ ਉਨਾ ਹੀ ਰਹਿਣਾ, ਠੰਡਾ ਇਹਨੇ ਵੀ ਉਨਾ ਹੀ ਰਹਿਣਾ ਜੀ।
ਠੀਕ ਹੈ ਜੀ। ਤੇ ਜਿਵੇਂ ਹੁਣ ਕੋਈ ਹਨੇਰੀ ਚ ਉੱਡਣ ਦੀ ਜਾਂ ਚੂਣ ਦੀ ਕੋਈ ਉਹ?
ਇਹ ਜਦੋਂ ਵੀਰੇ ਆਪਾਂ ਗਾਡਰ ਪਾਏ ਹੋਏ ਆ, ਗਾਡਰਾਂ ਦੇ ਉੱਪਰ ਆਪਾਂ ਇਹਨੂੰ ਪਾਵਾਂਗੇ, ਉੱਪਰ ਮਿੱਟੀ ਪਾਵਾਂਗੇ, ਫਿਰ ਤਾਂ ਉੱਡਣ ਭੱਜਣ ਵਾਲਾ ਕੰਮ ਖਤਮ ਹੈ।
ਹੂੰ
ਜਿਹੜੀ ਆਪਾਂ ਚੀਜ਼ ਪਾਈ ਹੈ ਟੈਂਪਰੇਰੀ ਪਾਈਪਾਂ ਵਗੈਰਾ ਤੇ, ਡਰਾਈਵਰੀ ਵਗੈਰਾ ਤੇ, ਉਹਦਾ ਥੋੜਾ ਉੱਡਣ ਦਾ ਖਤਰਾ ਹੁੰਦਾ ਹਵਾ ਪੈ ਕੇ।
ਠੀਕ ਹੈ ਜੀ।
ਇਹ ਤਾਂ ਆਪਣੀ ਟਾਇਲ ਬੱਤੇ ਵਾਲੀ ਛੱਤ ਬਣ ਜੂ, ਇਹਨੂੰ ਕੋਈ ਮਤਲਬ ਕਿ ਖਤਰਾ ਨਹੀਂ ਹੈਗਾ। ਔਰ ਇਹ ਬਾਂਸ ਹੁੰਦਾ ਆਪਣੇ ਕੋਲੇ, ਵਧੀਆ ਕੁਆਲਿਟੀ ਦਾ ਬਾਂਸ ਹੁੰਦਾ, ਟ੍ਰੀਟਮੈਂਟ ਕੀਤਾ ਹੁੰਦਾ, ਇਹਨੂੰ ਕੋਈ ਸਿਉਂਖ ਵਗੈਰਾ ਵੀ ਨਹੀਂ ਲੱਗਦੀ। ਆਪਾਂ ਜਿੰਨਾ ਵੀ ਬਾਂਸ ਵਰਤਦੇ, ਜੜ ਵਾਲਾ ਬਾਂਸ ਪਾਉਣੇ ਆ ਛੱਤਾਂ ਦੇ ਵਿੱਚ।
ਅੱਛਾ, ਇਹਨੂੰ ਸੌਂਕ ਸੂੰਕ ਲੱਗਣ ਦਾ ਕੋਈ ਕਾਰਨ ਨਹੀਂ ਬਣਦਾ।
ਹਾਂ, ਸਿਉਂਖ ਸਿਉਂਖ ਲੱਗੇ। ਹਾਂਜੀ ਹਾਂ, ਪੱਕਾ ਬਾਂਸ ਹੁੰਦਾ ਹੈ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਸੱਜਣੋ, ਆ ਜਾਓ ਜੇ ਕਿਸੇ ਨੂੰ ਚਾਹੀਦਾ ਹੈ, ਬਾਈਆਂ ਕੋਲ ਦਰੇਮ ਵਾਲੇ ਬਾਈ ਨੇ।
ਹਾਂਜੀ
ਤੁਹਾਨੂੰ ਐਡਰੈਸ ਕਾਰਡ ਇਹਨਾਂ ਦਾ ਆਪਾਂ ਸੈਂਡ ਕਰ ਦਾਂਗੇ ਨਾਲ।
ਹਾਂਜੀ ਹਾਂਜੀ, ਉਹ ਠੀਕ ਹੈ ਜੀ, ਧੰਨਵਾਦ।
Thank you ਜੀ।